ਬਠਿੰਡਾ ਦੇ ਅੰਦਰ ਲੁਟੇਰਿਆਂ ਦੇ ਹੌਸਲੇ ਬੁਲੰਦ। ਇੱਕ ਕੋਠੀ ਦੇ ਅੰਦਰ ਵੜ ਕੇ ਇੱਕ ਬਜ਼ੁਰਗ ਜੋੜੇ ਦੇ ਕੋਲੋਂ 1 ਲੱਖ ਰੁਪਈਆ ਨਗਦ ਕੈਸ਼ ਅਤੇ 5 ਲੱਖ ਦਾ ਚੈੱਕ ਭਰਵਾ ਕੇ ਲੁਟੇਰੇ ਹੋਏ ਫਰਾਰ। ਇਹਨਾਂ ਦੇ ਕੋਲ ਸਨ ਤੇਜ਼ਧਾਰ ਹਥਿਆਰ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਡਲ ਟਾਊਨ ਕੋਠੀ ਨੰਬਰ 612 ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਅੰਦਰ ਅੱਜ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਲੁੱਟ ਕੀਤੀ ਗਈ। ਇੱਥੇ ਇੱਕ ਬਜ਼ੁਰਗ ਜੋੜਾ ਇੱਥੇ ਰਹਿੰਦਾ ਹੈ ਅਤੇ ਇਹਨਾਂ ਦੀ ਸਾਂਭ ਸੰਭਾਲ ਦੇ ਲਈ ਇੱਕ ਮੇਡ ਰੱਖੀ ਹੋਈ ਹੈ। ਤਾਂ ਇੱਥੇ ਬਜ਼ੁਰਗ ਦੇ ਇੱਕ ਦੇ ਸੱਟ ਲੱਗੀ ਹੋਈ ਸੀ, ਤਾਂ ਉਹਨਾਂ ਵੱਲੋਂ ਇੱਕ ਆਪਣਾ ਡਾਕਟਰ ਨੂੰ ਬੁਲਾਇਆ ਗਿਆ ਸੀ, ਜੋ ਇੱਕ ਆਪਣਾ ਇੱਥੇ ਪੱਟੀ ਕਰਨ ਦੇ ਲਈ ਆਉਣਾ ਸੀ। ਤਾਂ ਜਦ ਬੈਲ ਵੱਜੀ ਤਾਂ ਉੱਥੇ ਰੱਖੀ ਹੋਈ ਮੇਡ ਨੇ ਜਦ ਇੱਥੇ ਘਰ ਦੇ ਮਾਲਕਾਂ ਦੇ ਕਹਿਣ 'ਤੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰੋਂ ਤਿੰਨ ਨਕਾਬਪੋਸ਼ ਜਿਹੜੇ ਆਪਣਾ ਲੁਟੇਰੇ ਸਨ, ਜਿਨ੍ਹਾਂ ਦੇ ਕੋਲ ਤੇਜ਼ਧਾਰ ਹਥਿਆਰ, ਤਲਵਾਰਾਂ ਅਤੇ ਆਪਣਾ ਹੋਰ ਅਸਲਾ ਵੀ ਦੱਸਿਆ ਜਾ ਰਿਹਾ ਹੈ, ਉਹ ਅੰਦਰ ਆਏ ਅਤੇ ਅੰਦਰ ਆ ਕੇ ਉਸ ਬਜ਼ੁਰਗ ਜੋੜੇ ਦੇ ਉੱਪਰ ਉਹਨਾਂ ਵੱਲੋਂ ਤਲਵਾਰਾਂ ਆਪਣਾ ਇਹਨਾਂ ਵੱਲੋਂ ਉਹਨਾਂ ਦੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਡਰਦੇ ਹੋਏ ਆਪਣਾ ਬਜ਼ੁਰਗ ਜੋੜੇ ਨੇ ਉਹਨਾਂ ਨੂੰ 1 ਲੱਖ ਰੁਪਈਆ ਕੈਸ਼ ਜਦ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬੈਂਕ ਦੇ ਵਿੱਚ ਕਿੰਨੇ ਪੈਸੇ ਪਏ ਹਨ। ਤਾਂ ਉਸ ਤੋਂ ਬਾਅਦ ਉਹਨਾਂ ਤੋਂ 5 ਲੱਖ ਦਾ ਚੈੱਕ ਵੀ ਇਹਨਾਂ ਵੱਲੋਂ ਭਰਵਾਇਆ ਗਿਆ। ਇਸ ਸੰਬੰਧੀ ਜਦ ਸਾਡੇ ਵੱਲੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਵੱਲੋਂ ਜੋ ਇੱਥੇ ਇੱਕ ਮਾਡਲ ਟਾਊਨ ਫੇਸ 1 ਦੇ ਅੰਦਰ ਲੁੱਟ ਕੀਤੀ ਗਈ ਹੈ ਤੇ ਉਹਨਾਂ ਦੇ ਮਾਮਲਾ ਧਿਆਨ 'ਚ ਆਇਆ ਹੋਇਆ ਹੈ ਅਤੇ ਉਹਨਾਂ ਵੱਲੋਂ ਉੱਥੇ ਮੌਕੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ ਅਤੇ ਇਹ ਜਿਹੜੇ ਵਿਅਕਤੀ ਸਨ, ਇਹ ਇੱਕ ਆਪਣਾ ਗੱਡੀ ਦੇ ਉੱਪਰ ਆਏ ਸੀ ਅਤੇ ਉਹਨਾਂ ਵੱਲੋਂ ਹੁਣ ਟੀਮਾਂ ਬਣਾ ਦਿੱਤੀਆਂ ਗਈਆਂ, ਟੀਮਾਂ ਬਣਾ ਕੇ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜਲਦੀ ਹੀ ਇਹ ਜਿਹੜੇ ਲੁਟੇਰੇ ਹਨ, ਉਹ ਸਲਾਖਾਂ ਦੇ ਪਿੱਛੇ ਹੋਣਗੇ। ਦੱਸ ਦਈਏ ਕਿ ਦਿਨ ਦਿਹਾੜੇ ਬਠਿੰਡਾ ਦੇ ਅੰਦਰ ਅੱਜ ਇੱਕ ਲੁੱਟ ਹੋਈ ਹੈ। ਇੱਕ ਜਿਹੜਾ ਬਜ਼ੁਰਗ ਜੋੜਾ ਇਕੱਲਾ ਰਹਿੰਦਾ ਸੀ ਅਤੇ ਇੱਕ ਮੇਡ ਰੱਖੀ ਹੋਈ ਸੀ। ਤਾਂ ਅੱਜ ਇੱਥੇ ਤਿੰਨ ਹਥਿਆਰਾਂ ਦੇ ਨਾਲ ਲੈਸ ਜਿਹੜੇ ਸੀ ਆਪਣਾ ਲੁਟੇਰੇ ਸੀ, ਨਕਾਬਪੋਸ਼ ਆਪਣਾ ਲੁਟੇਰੇ, ਉਹ ਅੰਦਰ ਆਉਂਦੇ ਹਨ ਅਤੇ ਇਸ ਬਜ਼ੁਰਗ ਦੇ ਕੋਲੋਂ 1,07,000 ਰੁਪਏ ਦੇ ਨੇੜੇ ਜਿਹੜਾ ਕੈਸ਼ ਸੀ ਇਹਨਾਂ ਦੇ ਘਰ ਦੇ ਅੰਦਰੋਂ ਲੁੱਟ ਕੇ ਉੱਥੋਂ ਆਪਣਾ ਫਰਾਰ ਹੋ ਜਾਂਦੇ ਹਨ, ਜਿੱਥੇ ਜਾਂਦੇ ਜਾਂਦੇ ਇੱਕ 5 ਲੱਖ ਦਾ ਚੈੱਕ ਵੀ ਭਰਵਾ ਕੇ ਇੱਥੋਂ ਲੈ ਜਾਂਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦਾ ਇਹ ਬਜ਼ੁਰਗ ਜੋੜਾ ਤੇ ਐਸਪੀ ਸਿਟੀ ਨਰਿੰਦਰ ਸਿੰਘ।
ਬਾਬੂ ਜੀ, ਨਾਂ ਕੀ ਤੁਹਾਡਾ?
8:30 ਵਜੇ ਗੇਟ ਖੋਲ੍ਹਿਆ ਸੀ ਲੜਕੀ ਨੇ।
ਕੋਈ ਨਹੀਂ, ਰਿਕਾਰਡ। ਹਾਂ ਜੀ ਬਾਬੂ ਜੀ।
ਤੋ ਬੰਦੇ ਬਾਹਰ ਹੀ ਬੈਠੇ ਸੀ, ਕਹਿੰਦੇ ਸਪਰੇਅ ਕਰਨ ਵਾਸਤੇ ਆਏ ਆ। ਉਹ ਲੜਕੀ ਮੈਨੂੰ ਪੁੱਛਦੀ, ਆਪਾਂ ਸਪਰੇਅ ਕਰਾਉਣਾ? ਮੈਂ ਕਿਹਾ ਨਹੀਂ। ਉਹ ਪਿੱਛੇ ਪਿੱਛੇ ਹੀ ਆ ਗਏ, ਆ ਕੇ ਮੋਬਾਈਲ ਚੱਕ ਲਏ, ਕੈਸ਼ ਦਿਓ ਜੀ। ਤਲਵਾਰਾਂ ਹੈਗੀਆਂ ਸੀ, ਦੋ ਤਿੰਨ ਬੰਦੇ ਸੀ, ਦੋ ਦੋ ਤਲਵਾਰਾਂ ਉਹਨਾਂ ਦੇ ਹੱਥ 'ਚ ਸੀ। ਕਹਿੰਦੇ 10 ਲੱਖ ਦਿਓ ਜੀ। ਮੈਂ 10 ਲੱਖ ਤਾਂ ਹੈ ਨਹੀਂ ਜੀ। ਕਹਿੰਦੇ ਕਿੰਨਾ? ਮੈਂ ਕਿਹਾ 1 ਲੱਖ ਹੈ।
1 ਲੱਖ ਦਿਓ, 1 ਲੱਖ ਦੇਣ ਲੱਗਿਆ ਤੇ ਬੈਗ 'ਚ 5-7 ਹਜ਼ਾਰ ਹੋਰ ਸੀ, ਇਹ ਵੀ ਦੇ ਦਿਓ।
ਹੂੰ ਹੂੰ
ਮੈਂ ਕਿਹਾ ਸਾਡੇ ਵਾਸਤੇ ਵੀ ਛੱਡ ਦਿਓ।
ਹੂੰ।
ਹੈਂ, ਉਹ ਵੀ ਖਿੱਚ ਲਏ। ਕਹਿੰਦੇ ਲੱਖ ਦਾ ਕੁਛ ਨਹੀਂ, 10 ਲੱਖ ਹੋਰ ਦਿਓ। ਮੈਂ ਕਿਹਾ ਹੋਰ ਹੈ ਨਹੀਂ, 2-4 ਦਿਨਾਂ ਬਾਅਦ ਆ ਜਾਏ ਜੇ, ਫਿਰ ਇੰਤਜ਼ਾਮ ਕਰਕੇ ਦੇ ਦਿਆਂਗੇ। ਬੈਂਕ 'ਚ ਹੈਗੇ ਆ? ਮੈਂ ਕਿਹਾ ਹੈਗੇ ਆ।
ਤੇ ਘਰੇ ਕੌਣ ਕੌਣ ਸੀ ਉਸ ਵੇਲੇ ਤੁਹਾਡੇ?
ਹੈਂ?
ਚੈੱਕ ਕਰੋ।
ਤੁਹਾਡੇ ਇਲਾਵਾ ਘਰ 'ਚ ਹੋਰ ਕੌਣ ਕੌਣ ਸੀਗੇ ਕੋਈ?
ਵਾਈਫ ਹੈ ਮੇਰੀ ਰਹਿੰਦੀ।
ਕੋਈ ਸਰਵੈਂਟ, ਮੇਡ?
ਸਰਵੈਂਟ ਨੇ ਦਰਵਾਜ਼ਾ ਖੋਲ੍ਹਿਆ ਸੀ, ਮੇਰੇ ਚੋਟ ਲੱਗੀ ਹੈ ਪੈਰ 'ਤੇ, ਮੈਂ ਦਰਵਾਜ਼ਾ ਨਹੀਂ ਖੋਲ੍ਹਿਆ।
ਅੱਛਾ ਸਰ, ਫਿਰ ਕੀ ਕੁਝ ਲੈ ਗਏ ਇੱਥੋਂ ਆ ਕੇ ਤੁਹਾਡੇ ਕੋਲ ਅੰਦਰ ਪਾਵਰ?
ਨਰਸ ਨੇ ਪੱਟੀ ਲੈਣ ਕਰਨ ਆਉਣਾ ਸੀ ਤਾਂ ਦਰਵਾਜ਼ਾ ਖੋਲ੍ਹਿਆ ਸੀ।
ਅਮਾਉਂਟ ਸਰ ਕਿੰਨੀ ਲੈ ਗਏ ਫਿਰ ਟੋਟਲ ਸਾਰੀ?
1 ਲੱਖ ਕੈਸ਼ ਲੈ ਗਏ, 5-7 ਹਜ਼ਾਰ ਹੋਰ ਉੱਪਰ ਲੈ ਗਏ ਉਹਨੇ, 5 ਲੱਖ ਦਾ ਚੈੱਕ ਲੈ ਗਏ।
ਹੂੰ।
ਕੁਛ ਤੁਹਾਨੂੰ
ਅੱਛਾ, ਚੈੱਕ ਮੌਕੇ ਤੇ ਭਰਵਾਇਆ ਫਿਰ ਉਹਨਾਂ ਨੇ ਕੀ ਕਹਿੰਦੇ ਸੀ?
5 ਲੱਖ ਦਾ ਚੈੱਕ ਭਰਵਾਇਆ, ਲੈ ਗਏ।
ਹਾਂ
ਤੇ ਕੋਈ ਤੁਹਾਨੂੰ ਅਸੌਲਟ ਤਾਂ ਨਹੀਂ ਕੀਤਾ ਉਹਨਾਂ ਨੇ? ਕੋਈ ਮਾਰਿਆ ਮੁਰਿਆ ਤਾਂ ਨਹੀਂ ਕੁਛ?
ਕੁਛ ਪਿੱਠ 'ਤੇ ਤਲਵਾਰ ਮਾਰੀ ਇੱਕ ਦੋ ਵਾਰੀ, ਡਰਾਉਂਦੇ ਵੀ ਸੀ, ਮਾਰ ਦਿਆਂਗੇ, ਕਿਸੇ ਨੂੰ ਦੱਸਣਾ ਨਹੀਂ, ਚੁੱਪ ਕਰਕੇ ਬੈਠੇ ਰਹੋ 2-4 ਘੰਟੇ।
ਹਾਂ ਹਾਂ।
ਅਸੀਂ ਕਿਹਾ ਅੱਛਾ ਜੀ, ਠੀਕ ਹੈ।
ਸਰ, ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਘਰ ਦੇ ਵਿੱਚ ਕੋਈ ਸੇਫ ਹੀ ਨਹੀਂ ਦਾ ਮਤਲਬ ਹਾਲਾਤ ਕੀ ਹੋ ਗਏ ਪੰਜਾਬ ਦੇ?
ਪੰਜਾਬ ਦੇ ਹਾਲਾਤ ਤਾਂ ਗੌਰਮੈਂਟ ਦੇ ਹੱਥ 'ਚ ਹੈ, ਆਮ ਜਨਤਾ ਦੇ ਹੱਥ 'ਚ ਤਾਂ ਕੁਛ ਨਹੀਂ।
ਤੇ ਤੁਹਾਨੂੰ ਕੀ ਦਿੱਕਤ ਹੈ? ਬੈੱਡ ਰੈਸਟ ਹੈ ਤੁਸੀਂ, ਕੋਈ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਪੈਰ 'ਚ ਪ੍ਰੋਬਲਮ ਸੀ, ਮੈਂ ਵੇਦਾਂਤਾ ਤੋਂ ਆਪਰੇਸ਼ਨ ਕਰਾ ਕੇ ਆਇਆ।
ਹਾਂ।
ਮੇਰੇ ਬਲੱਡ ਸਪਲਾਈ ਲੱਤ ਦੀ ਬੰਦ ਹੋ ਗਈ ਸੀ।
ਅੱਛਾ।
ਉਂਗਲਾਂ ਦੇਖੋ ਕਾਲੀਆਂ ਆਹ, ਇੱਕ ਕੁਰਸੀ ਤਾਂ ਬਿਲਕੁਲ ਸੜ ਗਈ।
ਹਾਂ। ਲੱਗਦਾ ਵੀ ਸ਼ਾਇਦ ਇਨਫੋਰਮੇਸ਼ਨ ਉਹਨਾਂ ਕੋਲ ਇਸ ਤਰ੍ਹਾਂ ਦੀ ਹੋਵੇ, ਤੁਹਾਡੇ ਬਿਮਾਰ ਦਾ ਸ਼ਾਇਦ ਉਹਨਾਂ ਨੂੰ ਪਤਾ ਹੋਵੇ, ਤਾਂ ਕਰਕੇ ਈਜ਼ੀ ਟਾਰਗੇਟ ਕੀਤਾ ਹੋਵੇ ਤੁਹਾਨੂੰ।
ਨਹੀਂ, ਮੈਂ ਉਹਨਾਂ ਨੂੰ ਕਦੇ ਦੇਖਿਆ ਨਹੀਂ।
ਹਾਂ।
ਅੱਛਾ, ਮੈਂ ਕੋਈ ਉਹਨਾਂ ਦੇ ਬਾਰੇ ਕਹਿ ਨਹੀਂ ਸਕਦਾ ਕੌਣ ਸੀ ਕੌਣ ਨਹੀਂ ਸੀ।
ਅੱਛਾ, ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪੁਲਿਸ ਤੋਂ, ਕੀ ਡਿਮਾਂਡ ਕੀ ਕਰ ਰਹੇ ਹੋ ਉਹਨਾਂ 'ਚ ਕੀ ਹੋਵੇ?
ਵੀ ਅਸੀਂ ਤਾਂ ਕਹਿੰਦੇ ਓਵਰਆਲ ਸਿਸਟਮ ਸਟਰੋਂਗ ਹੋਣਾ ਚਾਹੀਦਾ, ਹਰ ਨਾਗਰਿਕ ਦਾ ਸੇਫਟੀ ਹੋਣੀ ਚਾਹੀਦੀ।
ठीक ठीक ठीक। हाँ जी, आपका नाम क्या है?
ਅੱਜ ਤੁਹਾਡੇ ਘਰੇ
ਨਿਰਮਲ ਵਰਮਾ।
क्या हुआ क्या आज, क्या कैसे हुई घटना पूरी?
ਕਮਰੇ ਵਿੱਚ ਗੇਟ ਖੋਲ੍ਹ ਕੇ ਆਈ ਆ, ਆਉਂਦੀ ਹੈ ਨਾ ਮੇਡ ਤਾਂ ਮੇਰੀ ਹੈਗੀ ਇੱਕ ਲੜਕੀ ਪਰਮਾਨੈਂਟ ਰੱਖੀ, ਉਹ ਗੇਟ ਖੋਲ੍ਹਣ ਗਈ।
हम्म
ਮੈਂ ਹੀ ਛੱਡ ਕੇ ਗਿਆ 9 ਵਜੇ, 9 ਵੱਜ ਕੇ 1 ਮਿੰਟ ਤੇ ਅਸੀਂ।
ਹਾਂ, ਅਤੇ ਉਹ ਆ ਕੇ ਧੱਕਾ ਮਾਰ ਕੇ ਇੱਥੇ ਤਲਵਾਰਾਂ ਲੈ ਕੇ, ਦੋ ਦੋ ਤਲਵਾਰਾਂ ਸੀ ਉਹਨਾਂ ਕੋਲ, ਪਿਸਟਲ ਸੀਗੀ।
हाँ
ਮੈਨੂੰ ਕਹਿੰਦਾ ਸੋਨਾ ਦੇ ਦਿਓ ਜਿਹੜਾ ਹੈਗਾ। ਮੈਂ ਕਿਹਾ ਅੱਜ ਕੱਲ੍ਹ ਸੋਨਾ ਕੌਣ ਪਾਉਂਦਾ, ਸਾਰਾ ਲੋਕਰਾਂ 'ਚ ਹੁੰਦਾ ਹੈ।
हाँ
ਕੈਸ਼, ਮੈਂ ਕਿਹਾ ਮੇਰੇ ਕੋਲ ਤਾਂ ਕੈਸ਼ ਵੀ ਨਹੀਂ ਹੈ। ਅਤੇ ਮੈਨੂੰ ਇੱਥੇ ਧੱਕਾ ਮਾਰਿਆ।
हाँ
ਕਿੰਨੇ ਬੰਦੇ ਸੀਗੇ ਟੋਟਲ?
ਦੋ ਸੀ ਮੇਰਾ ਖਿਆਲ, ਦੋ ਜਾਂ ਤਿੰਨ ਹੋਣਗੇ।
ਅੱਛਾ।
हाँ।
ਉਹ ਭਾਈ ਲੈ ਗਏ ਸੀ ਗੁਰਦੁਆਰੇ ਦੇ ਮੁੰਡਾ।
ਐਂ ਘੁਮਾਈ ਜਾਂਦਾ ਸੀ ਤਲਵਾਰਾਂ।
ਕੁਝ ਵੈਪਨ ਵੀ ਸੀ, ਹਥਿਆਰ ਸੀ ਉਹਨਾਂ ਕੋਲ?
ਹਾਂ, ਪਿਸਟਲ ਸੀਗੀ ਤੇ ਦੋ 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 ਤਲਵਾਰਾਂ ਸੀਗੀਆਂ।
ਸਿੱਖ ਸੀ, ਮੋਨੇ ਸੀ?
ਨਹੀਂ, ਸਿੱਖ ਸੀਗੇ।
ਸਿੱਖ ਸੀ।
ਮੂੰਹ ਕਵਰ ਕੀਤਾ ਹੋਇਆ ਸੀ ਜੀ?
ਹਾਂ, ਮੂੰਹ ਕਵਰ ਕੀਤਾ ਹੋਇਆ ਸੀ।
ਠੀਕ।
ਠੀਕ ਹੈ ਜੀ, ਮਾੜਾ ਹੋਇਆ ਜੀ ਬਹੁਤ।
ਹਾਂਜੀ, ਕੀ ਨਾਮ ਤੁਹਾਡਾ ਸਰ?
ਮੇਰਾ ਨਾਮ ਰਾਜ ਗਰਗ ਨੰਬਰਦਾਰ। ਮੈਂ ਇੱਥੇ ਬੀਜੇਪੀ ਤੇ ਇਲੈਕਸ਼ਨ ਵੀ ਲੜਿਆ। ਮੇਰਾ ਤਾਂ ਇਹਨਾਂ ਨਾਲ ਬਹੁਤ 50 ਸਾਲ ਪੁਰਾਣੇ ਤਾਲੁਕਾਤ ਹੈ ਘੱਟੋ ਘੱਟ। ਮੈਨੂੰ ਹੁਣੇ ਹੁਣੇ ਪਤਾ ਲੱਗਿਆ ਸੀ ਤੇ ਮੈਂ ਆਇਆ ਪਤਾ ਲੈਣ, ਤੇ ਆ ਤੁਹਾਡੇ ਰਾਹੀਂ ਸੁਣਿਆ ਵਰਮਾ ਜੀ ਤੋਂ ਵੀ ਲੜਕੀ ਨੇ ਇੱਦਾਂ ਦਰਵਾਜ਼ਾ ਖੋਲ੍ਹਿਆ, ਬਾਹਰ ਕਹਿੰਦੇ ਸਪਰੇਅ ਵਾਲੇ ਆਏ ਹੈ, ਪਰ ਉਹ ਅੰਦਰ ਹੀ ਤੁਰੇ ਆਏ। ਅੰਦਰ ਤੁਰ ਕੇ ਆ ਕੇ ਕਿਰਪਾਨਾਂ ਸੀ ਉਹਨਾਂ ਕੋਲੇ, ਪੈਸੇ ਮੰਗੇ, ਪੈਸੇ ਜਿਹੜੇ ਘਰੇ ਘਰੇ ਕੈਸ਼ ਪਿਆ ਸੀ ਉਹ ਵੀ ਲੈ ਗਏ, ਲੱਖ ਸਵਾ ਲੱਖ ਜਿੰਨਾ ਵੀ ਸੀ, 5 ਲੱਖ ਦਾ ਚੈੱਕ ਵੀ ਭਰਾ ਕੇ ਲੈ ਗਏ। ਤੁਹਾਡੇ ਸਾਹਮਣੇ ਹੁਣੇ ਹੀ ਸੁਣਿਆ। ਪਰ ਇਹ ਬਹੁਤ ਮੰਦਭਾਗੀ ਖਬਰ ਹੈ। ਇਹ ਇੱਦਾਂ ਦਾ ਨਹੀਂ ਕੁਛ ਹੋਣਾ ਚਾਹੀਦਾ। ਪੰਜਾਬ ਦੀ ਸਰਕਾਰ ਫੇਲ ਹੈ ਬੁਰੀ ਤਰ੍ਹਾਂ, ਕੋਈ ਐਡਮਿਨਿਸਟ੍ਰੇਸ਼ਨ ਨਾਂ ਦੀ ਚੀਜ਼ ਨਹੀਂ ਰਹੀ ਬਿਲਕੁਲ। ਬਹੁਤ ਪ੍ਰਬੰਧ ਮਾੜੇ ਹੈ। ਜੇ ਆਮ ਇੱਕ ਸ਼ਰੀਫ ਆਦਮੀ ਦਾ, ਨਾਗਰਿਕ ਦਾ ਇਹ ਹਾਲ ਹੈ, ਬਾਕੀ ਲੋਕਾਂ ਦਾ ਕੀ ਬਣੂਗਾ? ਇੰਨਾ ਮਾੜਾ ਹਾਲ ਹੋ ਚੁੱਕਿਆ ਪੰਜਾਬ ਦੇ ਅੰਦਰ, ਲਾਅ ਐਂਡ ਆਰਡਰ ਦੀ ਕੋਈ ਚੀਜ਼ ਰਹੀ ਨਹੀਂ।
ਕੋਈ ਮਾੜੇ ਅਨਸਰਾਂ ਨੂੰ ਡਰ ਭੈ ਪੁਲਿਸ ਦਾ ਹੈ ਕਿ ਨਹੀਂ?
ਨਾ ਜੀ, ਮਤਲਬ ਹੀ ਨਹੀਂ, ਕਿਸੇ ਨੂੰ ਡਰ ਭੈ ਹੈ ਹੀ ਨਹੀਂ। ਡਰ ਭੈ ਹੁੰਦਾ ਤਾਂ ਇੱਕ ਸ਼ਰੀਫ ਆਦਮੀ ਦੇ ਘਰੇ ਇੱਦਾਂ ਆ ਕੇ ਲੁੱਟ ਕੇ ਲੈ ਜਾਂਦੇ ਦਿਨ ਦਿਹਾੜੇ 8:30 ਵਜੇ ਸੁਬਾਹ।
ਬਾਊ ਜੀ ਬਿਮਾਰ ਵੀ ਨੇ, ਬੈੱਡ ਤੇ ਪਏ ਨੇ ਮੇਰੇ ਖਿਆਲ।
ਹਾਂ, ਬੈੱਡ 'ਤੇ ਪਏ ਆ। ਮੇਦਾਂਤਾ 'ਚੋਂ ਇਹਨਾਂ ਦੀ ਨਾੜ ਰੁਕ ਗਈ ਸੀ, ਹੁਣੇ ਦੱਸਿਆ ਮੈਨੂੰ, ਤੇ ਆਪਰੇਸ਼ਨ ਕਰਾ ਕੇ ਆਏ ਆ।
ਠੀਕ।
ਬੈੱਡ 'ਤੇ ਪਏ ਆ। ਤੇ ਇਹਦੀ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਇਸ ਨੂੰ ਲਾਅ ਐਂਡ ਆਰਡਰ ਨੂੰ ਕਾਇਮ ਕਰਨ ਤੇ ਪਲੱਸ ਇਹਨਾਂ ਬੰਦਿਆਂ ਨੂੰ ਪਕੜਨ ਜ਼ਬਰਦਸਤ ਜਿੱਦਾਂ ਵੀ ਹੈਗਾ।
ਠੀਕ।
ਇੱਥੇ CCTV ਕੈਮਰੇ ਸਾਰੇ ਘਰਾਂ 'ਚ ਹੈਗੇ, ਉਹਨਾਂ 'ਚੋਂ ਪਤਾ ਲੱਗ ਜਾਊਗਾ ਵੀ ਕੌਣ ਹੈ ਕੌਣ ਨਹੀਂ।
ਠੀਕ।
ਉਹਦੀ ਇਨਕੁਆਇਰੀ ਚੰਗੀ ਤਰ੍ਹਾਂ ਕੀਤੀ ਜਾਵੇ।
ਇੱਕ ਆਪਣਾ ਲੁੱਟ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ?
ਇਹ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਮਾਡਲ ਟਾਊਨ ਦੇ ਵਿੱਚ ਇੱਕ ਤਿੰਨ ਜਿਹੜੇ ਵਿਅਕਤੀ ਹੈਗੇ ਆ, ਅਣਪਛਾਤੇ ਵਿਅਕਤੀ, ਇਹਨਾਂ ਨੇ ਜਿਹੜੇ ਮੂੰਹ ਬੰਨੇ ਹੋਏ ਸੀਗੇ ਤੇ ਘਰ ਦੇ ਅੰਦਰ ਵੜ ਕੇ ਜਿਹੜੀ ਹੈਗੀ ਹੈ ਇੱਕ ਜਿਹੜਾ ਮਾਡਲ ਟਾਊਨ ਦੇ ਵਿੱਚ ਘਰ ਹੈ, ਉਹਦੇ ਵਿੱਚ ਅੰਦਰ ਵੜ ਕੇ ਲੁੱਟ ਕੀਤੀ ਹੈ। ਸੋ ਤਕਰੀਬਨ ਜਿਹੜੀ ਹੈਗੀ 1 ਲੱਖ ਰੁਪਏ ਦੇ ਕਰੀਬ ਦੀ ਜਿਹੜੀ ਲੁੱਟ ਸਾਹਮਣੇ ਆਈ ਹੈ। ਸਾਡੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ ਹੈ ਤੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਮੁਕੱਦਮਾ ਦੀ ਟਰੇਸ ਕਰਨ ਵਾਸਤੇ ਲਗਾ ਦਿੱਤੀਆਂ, ਜਿਹਦੇ ਵਿੱਚ CIA 2 ਤੇ SHO civil line ਜਿਹੜਾ ਹੈਗਾ ਤਫਤੀਸ਼ ਵਾਸਤੇ ਲੱਗੇ ਹੋਏ ਨੇ ਤੇ ਜਲਦੀ ਹੀ ਜਿਹੜਾ ਹੈ ਇਸ ਮੁਕੱਦਮੇ ਨੂੰ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ?
ਫਿਲਹਾਲ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਲੱਗੀਆਂ ਹੋਈਆਂ ਨੇ, ਅਲੱਗ-ਅਲੱਗ ਐਂਗਲਸ ਤੋਂ ਅਸੀਂ ਜਾਂਚ ਕਰ ਰਹੇ ਹਾਂ, ਜਿਹਦੇ ਵਿੱਚ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਤੇ ਹੋਰ ਜਿਹੜੀ ਹੈਗੀ ਹਿਊਮਨ ਇੰਟੈਲੀਜੈਂਸ, ਤਿੰਨੇ ਚੀਜ਼ਾਂ ਤੇ ਵਰਕ ਕਰ ਰਹੇ ਹਾਂ ਤੇ ਸਾਡੀ ਮੇਨ ਪ੍ਰਾਇਓਰਟੀ ਹੈਗੀ ਹੈ ਕਿ ਜਲਦੀ ਤੋਂ ਜਲਦੀ ਇਸ ਮੁਕੱਦਮੇ ਨੂੰ ਟਰੇਸ ਕੀਤਾ ਜਾਵੇ।
ਕਿੰਨੇ ਵਿਅਕਤੀ ਦੱਸੇ ਜਾ ਰਹੇ?
ਇਹਦੇ ਵਿੱਚ ਤਿੰਨ ਵਿਅਕਤੀ ਤਾਂ ਜਿਹੜੇ ਅੰਦਰ ਆਏ ਸੀਗੇ, ਜਿਹੜੇ ਘਰ ਦੇ ਵਿੱਚ ਐਂਟਰ ਹੋਏ ਨੇ, ਹੋ ਸਕਦਾ ਕੋਈ ਇਹਨਾਂ ਨਾਲ ਹੋਰ ਵਿਅਕਤੀ ਵੀ ਸ਼ਾਮਲ ਹੋਣ।
ਹਥਿਆਰ ਵੀ ਸੀ ਉਹਨਾਂ ਦੇ ਕੋਲ ਕੋਈ ਕਿਸ ਤਰ੍ਹਾਂ?
ਇਹਨਾਂ ਕੋਲ ਜਿਹੜੇ ਸ਼ਾਰਪ ਐਜਡ ਵੈਪਨ ਸੀਗੇ ਤੇ ਉਹ ਅਸੀਂ ਜਿਹੜੇ ਹੈਗੇ ਉਸ ਸੰਬੰਧੀ ਉਸੇ ਜਿਹੜੀ ਹੈਗੀ ਆ ਸਿਵਲ ਲਾਈਨ ਦੇ ਵਿੱਚ ਉਸੇ ਅਕੋਰਡਿੰਗਲੀ ਮੁਕੱਦਮਾ ਦਰਜ ਕਰ ਰਹੇ ਹਾਂ।